ਸਤਿ ਸ਼੍ਰੀ ਅਕਾਲ ਦੋਸਤੋ। ਕਈ ਵਾਰੀ ਆਪਾਂ ਕਹਿੰਦੇ ਆ ਵੀ ਕੁਦਰਤੀ ਸਬੱਬ ਬਣਦਾ ਹੈ, ਜਦੋਂ ਕਿ ਆਪਣੀਆਂ ਸਿਹਤਾਂ ਦਾ ਹਾਲ ਚਾਲ ਪੁੱਛਣ ਵਾਸਤੇ ਕੋਈ ਗੁਰਸਿੱਖ ਬੰਦਾ ਆਪਣੇ ਕੋਲੇ ਆਉਂਦਾ ਹੈ। ਤੇ ਮੈਂ ਕਮਾਲ ਹੀ ਮੰਨ ਗਿਆ ਜਦੋਂ ਮੇਰੇ ਕੋਲੇ ਇਹ ਗੁਰਸਿੱਖ ਬੰਦਾ, ਜਿਹਦੇ ਨਾਲ ਮੇਰੀ ਬਹੁਤ ਜਾਣ ਪਹਿਚਾਣ ਬਣ ਗਈ ਹੈ ਤੇ ਬਣ ਚੁੱਕੀ ਹੈ ਤੇ ਬਣਨੀ ਵੀ ਬਹੁਤ ਜ਼ਿਆਦਾ, ਉਹ ਆਏ ਤੇ ਮੈਨੂੰ ਮਿਲੇ। ਇਹਨਾਂ ਨੇ ਸਿਹਤ ਬਾਰੇ ਸਾਰੀਆਂ ਸਮੱਸਿਆਵਾਂ ਦਾ, ਕਈ ਸਮੱਸਿਆਵਾਂ ਦਾ, ਯਾਨੀ ਕਿ ਸੌਰੀ ਸਾਰੀਆਂ ਦਾ ਨਹੀਂ, ਕਈ ਸਮੱਸਿਆਵਾਂ ਜਿਹੜੀਆਂ ਆਪਾਂ ਨੂੰ ਜ਼ਿਆਦਾ ਕਰਕੇ ਆਪਣੇ ਪਿੰਡਾਂ 'ਚ ਤੇ ਹਰੇਕ ਘਰ ਵਿੱਚ ਹੁੰਦੀਆਂ ਨੇ, ਉਹਨਾਂ ਬਾਰੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਬਹੁਤ ਸ਼ੁੱਧ, ਸੱਚਾ ਤੇ ਗੁਰਸਿੱਖ ਬੰਦਾ ਹੈ, ਉਸ ਗੱਲ ਦੀ ਮੈਂ ਗਰੰਟੀ ਕਰਦਾ ਹਾਂ। ਅੱਜ ਤੱਕ ਚਾਲੀ ਸਾਲ ਵਿੱਚ ਕੋਈ ਪ੍ਰੋਡਕਟ ਨਹੀਂ ਖਰੀਦਿਆ, ਕਿਸੇ ਤੋਂ ਕੋਈ ਦਵਾਈ ਨਹੀਂ ਲੈਤੀ, ਕਿਸੇ ਤੇ ਵਿਸ਼ਵਾਸ ਨਹੀਂ ਕੀਤਾ। ਚਾਲੀ ਸਾਲ ਦੀ ਮੇਰੀ ਉਮਰ ਹੋ ਗਈ ਹੈ ਤੇ ਅੱਜ ਇੱਕ ਗੁਰਸਿੱਖ ਬੰਦਾ, ਇੱਕ ਮੇਰਾ ਦੋਸਤ, ਉਸ ਦਾ ਵੀ ਦੋਸਤ ਤੇ ਹੁਣ ਮੇਰਾ ਵੀ ਉਸ ਤੋਂ ਵੱਡਾ ਦੋਸਤ ਬਣ ਜਾ ਰਿਹਾ, ਉਹ ਤੇ ਵਿਸ਼ਵਾਸ ਕਰਨਾ ਬਣਿਆ ਤੇ ਬਣਦਾ ਵੀ ਹੈ, ਕਿਉਂਕਿ ਮੈਂ ਇਹਨਾਂ ਦੀਆਂ ਮੈਡੀਸਨ, ਦਵਾਈਆਂ ਸ਼ੂਗਰ ਦੀਆਂ ਜਾਂ ਆਪਣੀ ਇੱਕ ਹੋ ਗਈ ਹੈ ਜੀ ਆਪਣੀ ਹਾਂ ਸਲਾਜੀਤ, ਸਲਾਜੀਤ ਜਦੋਂ ਯੂਜ਼ ਕੀਤੀ ਤਾਂ ਹੈਰਾਨੀਜਨਕ ਜਿਹੜੇ ਸਿੱਟੇ ਇਸ ਚੀਜ਼ ਦੇ ਨਿਕਲੇ ਤੇ ਗੁਰੂ ਸਾਹਿਬ ਨੂੰ ਜਾਣ ਦੇਣੀ ਹੈ, ਇਹ ਚੀਜ਼ਾਂ ਮੈਂ ਯੂਜ਼ ਕਰ ਰਿਹਾ। ਪਹਿਲਾਂ ਮੈਂ ਯੂਜ਼ ਕੀਤੀਆਂ, ਫਿਰ ਬਾਈ ਜੀ ਨੂੰ ਸੱਦਿਆ ਤੇ ਫਿਰ ਹੁਣ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕੀ ਗੱਲਬਾਤ ਹੈ, ਕਿਹੜੀਆਂ ਦਵਾਈਆਂ ਨੇ, ਕਿਵੇਂ ਉਹ ਇਲਾਜ ਕਰਦੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਹਰਮੀਤ ਸਿੰਘ ਜੀ, ਸਾਨੂੰ ਕੱਲੀ ਕੱਲੀ ਦਵਾਈ ਬਾਰੇ ਜਿਹੜਾ ਤੁਸੀਂ ਸਮਝਾਓ।
ਹਾਂਜੀ ਹਾਂਜੀ।
ਪਹਿਲਾਂ ਆਪਾਂ ਕਿਸ ਦਵਾਈ ਦੀ ਗੱਲ ਕਰੀਏ, ਦੱਸੋ ਇਹ ਕਾਹਦੀ ਦਵਾਈ ਹੈ ਤੁਹਾਡੀ?
ਇਹ ਨਵੇਨ ਹੈ ਜੀ, ਅਠਾਰਾਂ ਜੜੀਆਂ ਬੂਟੀਆਂ ਪਾ ਕੇ ਕਿਸੇ ਸਾਇੰਟਿਸਟ ਨੇ ਕਿੰਨੇ ਸਾਲਾਂ ਦੀ ਰਿਸਰਚ ਤੋਂ ਬਾਅਦ।
ਪਹਿਲਾਂ ਸਭ ਤੋਂ ਪਹਿਲਾਂ ਇਹ ਦੱਸੋ, ਇਹ ਤੁਹਾਡਾ ਸਾਰਾ ਕੁਝ ਸਰਕਾਰੀ ਹੈ, ਮਾਨਤਾ ਪ੍ਰਾਪਤ ਹੈ?
ਹਾਂਜੀ ਬਿਲਕੁਲ।
ਸਭ ਤੋਂ ਪਹਿਲਾਂ ਇਹ ਦੱਸੋ।
ਇਹ ਜਿੰਨੇ ਵੀ ਸਾਡੇ ਫੂਡ ਸਪਲੀਮੈਂਟ ਆ, ਆਯੁਸ਼ਮਾਨ ਮੰਤਰਾ ਦੁਆਰਾ ਸਾਰੇ ਪ੍ਰਮਾਣਿਤ ਹੈ, ਸਾਡੇ ਕੋਲ ਸਾਰੇ ਸਰਟੀਫਿਕੇਟ ਹੈ। ਸਰਕਾਰ ਨੇ ਪਹਿਲਾਂ ਸਾਨੂੰ ਸਰਟੀਫਿਕੇਟ ਦਿੱਤੇ ਹੋਏ ਆ, ਪ੍ਰਮਾਣਿਤ ਹੈ ਸਾਰੇ, ਉਸੇ ਤੇ ਆਪਾਂ ਵਰਕ ਕਰ ਰਹੇ ਹਾਂ ਜੀ।
ਜੀ।
ਨਾਲੇ
ਉਸ ਤੋਂ ਜੇ ਇੱਕ ਗੱਲ ਵੀ ਇੱਧਰ ਉੱਧਰ ਹੋਈ ਤਾਂ ਫਿਰ
ਨਹੀਂ ਨਹੀਂ, ਜ਼ਿੰਦਗੀ 'ਚ ਨਾ ਤਾਂ ਝੂਠ ਬੋਲਿਆ, ਨਾ ਕਦੀ ਬੋਲਣਾ ਆਉਂਦਾ।
ਨਾ ਬੋਲਣਾ। ਇਹ ਮੈਨੂੰ ਤੁਹਾਡੇ ਬਾਰੇ, ਮੈਂ ਵੀ ਰੱਬ ਨੂੰ ਜਾਣ ਦੇਣੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਸਮਝ ਕੇ ਕਹਿਣਾ ਵੀ ਇਸ ਬਾਰੇ ਮੈਨੂੰ ਤੁਹਾਡੇ ਬਾਰੇ ਪਤਾ ਲੱਗਿਆ, ਮੈਂ ਤਾਂ ਬੋਲ ਰਿਹਾ, ਨਹੀਂ ਤਾਂ ਨਹੀਂ ਬੋਲਣਾ ਸੀ।
ਹਾਂਜੀ ਵਾਹਿਗੁਰੂ, ਬਿਲਕੁਲ ਜੀ।
ਅੱਛਾ, ਹੁਣ ਦੱਸੋ।
ਇਹ ਨਵੇਨ ਹੈ ਜੀ, ਅਠਾਰਾਂ ਜੜੀਆਂ ਬੂਟੀਆਂ ਪਾ ਕੇ ਆਪਣਾ ਇੱਕੋ ਪ੍ਰੋਡਕਟ ਤਿਆਰ ਕੀਤਾ ਗਿਆ, ਜਿਸ ਤੇ ਕਿ ਸਿਰ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਰਿਜ਼ਲਟ ਹੈ। ਜਿਸ ਤਰ੍ਹਾਂ ਕਿ ਐਸਿਡ ਤੇਜ਼ਾਬ ਬਣਦਾ ਹੈ, ਲੋਕ ਡੀਏ ਸਿਰ ਦੇ ਕੈਪਸੂਲ ਖਾ ਰਹੇ ਹੈ, ਇੱਕ ਮਹੀਨੇ ਵਿੱਚ ਆਪਾਂ ਤਿੰਨ ਕੈਪਸੂਲ ਖਾ ਰਹੇ ਹਾਂ, ਖਾ ਸਕਦੇ ਹਾਂ, ਤੇ ਲੋਕ ਸਵੇਰ ਸ਼ਾਮ ਲਈ ਜਾਂਦੇ ਆ। ਇੰਨੇ ਬੁਰੇ ਹਾਲਾਤ ਫੀਲਡ ਵਿੱਚ ਹੋ ਚੁੱਕੇ ਆ ਸੰਸਾਰ ਦੇ ਵਿੱਚ। ਇਹ ਨਵੇਨ ਹੈ, ਤੇਜ਼ਾਬ ਨੂੰ ਜੜ ਤੋਂ ਖਤਮ ਕਰ ਦਿੰਦਾ ਹੈ, ਪੇਟ ਦੀ ਸਾਰੀ ਸਫਾਈ ਕਰ ਦਿੰਦਾ ਹੈ, ਕਬਜੀ ਤੇ, ਸਰਵਾਈਕਲ ਤੇ, ਥਾਇਰਾਇਡ ਤੇ, ਮਾਈਗ੍ਰੇਨ ਤੇ, ਪਿੱਤੇ ਦੀਆਂ ਪੱਥਰੀਆਂ, ਬੱਚੇਦਾਨੀ ਦੀਆਂ ਰਸੌਲੀਆਂ, ਸਾਡੇ ਨਵੇਨ ਦੇ ਰਿਜ਼ਲਟ ਆ ਚੁੱਕੇ ਆ ਇਸ ਦੀ। ਤੇ ਇਹਦੇ ਨਾਲ ਅਸੀਂ ਦਿੰਦੇ ਹਾਂ ਅਲਕਾ, ਕਿਉਂਕਿ ਸੱਤਰ ਪਰਸੈਂਟ ਆਪਣੀ ਬੋਡੀ ਦੇ ਵਿੱਚ ਪਾਣੀ ਹੈ। ਜਿਹੜਾ ਪਾਣੀ ਹੈ ਇਹ ਤੇਜ਼ਾਬ ਵਾਲਾ ਐਸਿਡ ਪਾਣੀ ਪੀ ਰਹੇ ਹਾਂ ਆਪਾਂ।
ਸੋਰਾ ਆਪਾਂ ਟੈਸਟ ਕਰਵਾਵਾਂਗੇ ਨਾ, ਸੋਰਾ ਆ ਜਾਣਾ ਪਾਣੀ ਦੇ ਵਿੱਚ। ਇਹ ਆਪਣੀ ਬੋਡੀ ਨੂੰ ਅਲਕਲਾਈਨ ਕਰ ਦਿੰਦਾ। ਪਾਣੀ ਦੇ ਵਿੱਚ ਪੰਜ ਛੇ ਬੂੰਦਾਂ ਪਾ ਕੇ ਇੱਕ ਕੈਪਸੂਲ ਖਾਲੀ ਪੇਟ ਖਾਣਾ ਹੁੰਦਾ। ਇਹਨੇ ਆਪਣੀ ਸਾਰੀ ਪੇਟ ਦੀ ਸਫਾਈ ਕਰ ਦੇਣੀ ਹੈ। ਪੰਦਰਾਂ ਵੀਹ ਦਿਨ ਤਾਂ ਸਾਰੀ ਇਹ ਪੇਟ ਦੀ ਸਫਾਈ ਕਰਦਾ, ਉਸ ਤੋਂ ਬਾਅਦ ਰਿਜ਼ਲਟ ਆਉਣੇ ਸ਼ੁਰੂ ਹੋ ਜਾਂਦੇ ਆ। ਲਗਭਗ ਇੱਕੋ ਡੱਬੀ ਦੋ ਮਹੀਨੇ ਚੱਲ ਜਾਂਦੀ ਹੈ ਜੀ, ਇੱਕ ਸੌ ਵੀਹ ਕੈਪਸੂਲ ਹੁੰਦੇ ਆ। ਇਹ ਖਾਣ ਤੋਂ ਬਾਅਦ ਫਿਰ ਸਾਡੇ ਕੋਲ ਹੈਗਾ ਸ਼ੂਗਰ ਦਾ ਪ੍ਰੋਡਕਟ। ਹਿੰਦੁਸਤਾਨ ਨੂੰ ਸ਼ੂਗਰ ਦੀ ਰਾਜਧਾਨੀ ਕਹਿੰਦੇ ਆ। ਹਰ ਤੀਸਰੇ ਘਰ ਦੇ ਵਿੱਚ ਸ਼ੂਗਰ ਦਾ ਪੇਸ਼ੈਂਟ ਹੈ।
ਜੀ।
ਜੇ ਬੰਦੇ ਨੂੰ ਸ਼ੂਗਰ ਹੋ ਗਈ ਤਾਂ ਆਪਾਂ ਦੇਖਦੇ ਹਾਂ, ਜੇ ਗੋਲੀ ਖਾਣ ਲੱਗ ਗਿਆ ਸਾਰੀ ਉਮਰ ਗੋਲੀ ਖਾਈ ਜਾਊਗਾ, ਟੀਕਾ ਲੱਗਣ ਲੱਗ ਗਿਆ ਸਾਰੀ ਉਮਰ ਟੀਕਾ ਹੀ ਲੱਗੀ ਜਾਊਗਾ। ਉਹਦੇ ਨਾਲ ਬਲੱਡ ਵਧਣ ਲੱਗ ਜਾਊਗਾ, ਨਾਲ ਬਲੱਡ ਦੀ ਗੋਲੀ ਵੀ ਲਾ ਦਿੰਦੇ ਆ।
ਇੱਕ ਮੈਂ ਸ਼ੂਗਰ ਦੇ ਰਿਜ਼ਲਟ ਦੇਖੇ ਸੀ ਚੌਕੇ ਪਿੰਡ, ਪਤਾ ਨਹੀਂ ਬੱਲੋ ਪਿੰਡ, ਉਹ ਕਹਿੰਦਾ ਜਿਹੜਾ ਮੈਂ ਤਿੰਨ ਮੇਰੇ ਇੰਜੈਕਸ਼ਨ ਲੱਗਦੇ ਸੀ, ਪਤਾ ਨਹੀਂ ਚਾਰ ਚਾਰ ਲੱਗਦੇ ਸੀ, ਹਾਂ ਵੀ ਉਹਦਾ ਉਹ ਹੁਣ ਇੰਜੈਕਸ਼ਨ ਲੱਗਣੋਂ ਹਟ ਗਏ।
ਹਾਂਜੀ, ਚਾਰ ਲੱਗਦੇ ਸੀ ਜੀ, ਹਾਂਜੀ, ਚਾਰ ਟੀਕੇ, ਸਾਢੇ ਪੰਜ ਸੌ ਸ਼ੂਗਰ ਰਹਿੰਦੀ ਸੀ, ਚਾਰ ਟੀਕੇ ਲੱਗਦੇ ਸੀਗੇ ਤੇ ਹੁਣ ਲਗਭਗ ਇੱਕ ਡੱਬਾ ਖਾ ਕੇ ਸ਼ੂਗਰ ਨਾਰਮਲ ਆ ਗਈ ਉਹਨਾਂ ਦੀ, ਡੇਢ ਸੌ, ਸਵਾ ਸੌ, ਡੇਢ ਸੌ ਤੱਕ ਆ ਗਈ ਤੇ ਤਿੰਨ ਟੀਕੇ ਬੰਦ ਹੋ ਗਏ।
ਉਹਦਾ ਕੀ ਦੱਸਿਓ ਮੈਨੂੰ ਦੁਬਾਰਾ।
ਇੱਕ ਟੀਕਾ ਬੰਦਾ ਹਜੇ ਵੀ ਲਗਾਉਂਦਾ ਹੈ।
ਓਕੇ।
ਹਾਂ, ਇਹਦੇ ਨਾਲ ਲੋਕਾਂ ਦੀ ਗੋਲੀ ਵੀ ਬੰਦ ਹੋ ਰਹੀ ਹੈ, ਟੀਕੇ ਵੀ ਬੰਦ ਹੋ ਰਹੇ ਹੈ। ਮਤਲਬ ਕਿ ਇਹ ਬੋਡੀ ਨੂੰ ਸ਼ੂਗਰ ਤਾਂ ਖਤਮ ਕਰਦਾ ਹੀ ਕਰਦਾ, ਅੰਦਰੋਂ ਵੀ ਸਟਰੋਂਗ ਕਰਦਾ, ਅੰਦਰੋਂ ਵੀ ਪਾਵਰ ਦਿੰਦਾ ਹੈ।
ਗੁਰਮੀਤ ਸਿੰਘ ਜੀ, ਹਰਮੀਤ ਸਿੰਘ ਜੀ, ਸੌਰੀ ਹਰਮੀਤ ਸਿੰਘ ਜੀ, ਤੁਸੀਂ ਇਹ ਦੱਸ ਦਿਓ, ਮੈਂ ਤਾਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਤੁਸੀਂ ਮਹਾਰਾਜ ਦੇ ਰਹਿਣ ਵਾਲੇ ਹੋ, ਮਹਾਰਾਜ ਦਾ ਘਰ ਹੈ, ਆਪਣੀ ਤਾਂ ਚੰਗੀ ਮੁਲਾਕਾਤ ਹੈ।
ਹਾਂਜੀ ਹਾਂਜੀ।
ਇਹ ਕੋਈ ਠੱਗ ਚੋਰ ਨਹੀਂ ਬੰਬੇ ਤੋਂ ਨਹੀਂ ਆਇਆ ਹੋਇਆ, ਇਹ ਆਪਣੇ ਪਿੰਡਾਂ ਦੇ ਵਿਚਲਾ ਆਪਣਾ ਦੋਸਤ ਮਹਾਰਾਜ ਪਿੰਡ ਦਾ ਹੀ ਹੈ। ਹਾਂਜੀ ਬੋਲੋ ਸ਼ੂਗਰ ਤੇ ਦੁਬਾਰਾ।
ਤੇ ਸ਼ੂਗਰ ਦੇ ਸਾਡੇ ਰਿਜ਼ਲਟ ਬਹੁਤ ਵਧੀਆ ਆ ਰਹੇ ਆ ਜੀ।
ਇਹਦੇ ਸ਼ੂਗਰ ਤੇ ਆ ਰਿਹਾ ਹੈ।
ਆ ਗੋਲੀ ਟੀਕੇ ਤਾਂ ਬੰਦ ਹੁੰਦਾ, ਅੰਦਰੋਂ ਬੰਦੇ ਨੂੰ ਸਟਰੋਂਗ ਕਰਦਾ ਹੈ, ਪਾਵਰ ਵੀ ਦਿੰਦਾ ਹੈ। ਅੱਧਾ ਚਮਚਾ ਇਹਦਾ ਤੜਕੇ ਖਾਣਾ ਹੈ, ਅੱਧਾ ਚਮਚਾ ਇਹਦਾ ਸ਼ਾਮ ਨੂੰ ਖਾਣਾ ਹੈ। ਫਿਰ ਸ਼ੂਗਰ, ਹਾਂ, ਇਹਨੇ ਪੇਟ ਦੀ ਸਫਾਈ ਕਰ ਦੇਣੀ ਆ।
ਅੱਛਾ, ਪਹਿਲਾਂ ਆਹ ਖਾ ਕੇ।
ਜਦੋਂ ਸਾਰੀ ਪੇਟ ਦੀ ਸਫਾਈ ਹੋ ਗਈ ਤੇ ਉਸ ਤੋਂ ਬਾਅਦ ਸ਼ੂਗਰ ਵਾਲਾ ਸ਼ੁਰੂ ਕਰ ਲਵੇ ਬੰਦਾ। ਪਹਿਲਾਂ ਪੇਟ ਦੀ ਸਫਾਈ ਜ਼ਰੂਰੀ ਆ।
ਅੱਛਾ ਜੀ, ਇਹਦੇ ਬਾਰੇ
ਤੇ ਇਹ ਆਪਣੀ ਬਿਲਕੁਲ ਪਿਓਰ ਸ਼ਿਲਾਜੀਤ ਆ ਜੀ, ਬਿਲਕੁਲ ਪਿਓਰ, ਨਾਲ ਨਾਲ ਪਿਓਰਟੀ ਦਾ ਸਰਟੀਫਿਕੇਟ ਵੀ ਇਹਦੇ ਵਿੱਚ ਹੈ।
ਇਹ ਤਾਂ ਮੈਂ ਖਾਧੀ ਹੈ ਜੀ
ਤੇ ਜਿੰਨੀ ਕਣਕ ਦਾ ਦਾਣਾ ਹੁੰਦਾ ਇੰਨੀ ਖਾਣੀ ਹੁੰਦੀ ਹੈ, ਅੰਦਰ ਜਾ ਕੇ ਬੋਲਦੀ ਹੈ ਜੀ, ਇੰਨੀ ਬੈਸਟ ਹੈ। ਬਲੌਕ ਜੋ ਹੋਵੇ, ਖੂਨ ਗਾੜਾ ਹੋਵੇ, ਕਮਜ਼ੋਰੀ ਹੋਵੇ, ਲੱਤਾਂ ਬਾਹਾਂ ਦੁਖਦੀਆਂ ਹੋਣ, ਇੰਨੀ ਐਨਰਜੀ ਦਿੰਦੀ ਆ ਨਾ ਵਾਹਿਗੁਰੂ, ਬਹੁਤ ਬਿਲਕੁਲ ਪਿਓਰ, ਨਾਲ ਪਿਓਰਟੀ ਸਰਟੀਫਿਕੇਟ ਵੀ ਆ ਇਹਦੇ ਵਿੱਚ।
ਇਹ ਸ਼ਿਲਾਜੀਤ। ਅੱਛਾ ਅੱਛਾ ਅੱਛਾ।
ਹਾਂਜੀ, ਬਹੁਤ ਪਿਓਰ ਸ਼ਿਲਾਜੀਤ ਹੈ ਜੀ। ਫਿਰ ਐਂਡ ਤੇ ਸਾਡੀ ਆ ਗਈ ਇੱਕ ਡੈਂਟ ਆ, ਇੱਕ ਦੰਦ ਹੈ ਜਿਹੜੇ ਲਾਈਫ ਟਾਈਮ ਆਪਣੇ ਨਾਲ ਚੱਲਦੇ ਆ। ਕਹਿੰਦੇ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਤੇ ਇਹਦੇ ਕੋਈ ਰਿਜ਼ਲਟ ਹੈ ਸਾਡੀ ਡੈਂਟ ਦੇ, ਦੋ ਸੌ ਸੱਠ ਰੁਪਏ ਦੀ ਹੈ, ਲਗਭਗ ਦੋ ਤਿੰਨ ਮਹੀਨੇ ਚੱਲ ਜਾਂਦੀ ਆ।
ਹੂੰ।
ਮਾੜੀ ਜਿਹੀ ਲੱਗਦੀ ਹੈ, ਤੱਤਾ ਠੰਡਾ ਲੱਗਦਾ ਹੋਵੇ, ਮਸੂੜਿਆਂ ਵਿੱਚ ਖੂਨ ਆਉਂਦਾ ਹੋਵੇ, ਮੂੰਹ 'ਚ ਬਦਬੂ ਆਉਂਦੀ ਹੋਵੇ, ਦੰਦਾਂ ਲਈ ਤਾਂ ਇੱਕ ਵਰਦਾਨ ਹੀ ਹੈ।
ਹਰਮੀਤ ਜੀ, ਗੱਲ ਓਨੀ ਗੱਲ ਓਨੀ ਹੋਵੇ ਜਿੰਨੀ ਇਹ 'ਚ ਹੈਗੀ ਹੈ।
ਹਾਂਜੀ, ਲੋਹੇ ਤੇ ਲਕੀਰ ਹੈ ਜੀ। ਸਿਰ ਦਰਦ ਕਰਦਾ ਇਹਨੂੰ ਸਿਰ ਤੇ ਲਗਾ ਲਓ, ਅੱਡੀਆਂ ਪਾਟੀਆਂ ਇਹਨੂੰ ਅੱਡੀਆਂ ਤੇ ਲਗਾ ਲਓ, ਜ਼ਖਮ ਹੋਇਆ ਇਹਨੂੰ ਜ਼ਖਮ ਤੇ ਲਗਾ ਲਓ।
ਇੱਕ ਮੇਜਰ ਰਾਜਸਥਾਨੀ ਦਾ ਮੁੰਡਾ ਨਾ ਮੋਟਰਸਾਈਕਲ ਵੇਚਦਾ ਹੁੰਦਾ ਸੀ ਰਾਮਪੁਰੇ।
ਹਾਂਜੀ।
ਤੇ ਮੇਰੇ ਉਹਨੇ ਕਿਸੇ ਗੱਲ 'ਚ ਇਹੋ ਜਿਹਾ ਘਪਲਾ ਕਰਤਾ ਜਾਂ ਕਰਤਾ ਜਾਂ ਵਿਚਾਰੇ ਤੋਂ ਹੋ ਗਿਆ, ਦੇਖੋ ਵਿਚਾਰਾ ਕੋਈ ਇਹੋ ਜਿਹੀ ਗੱਲ ਨਹੀਂ ਹੋ ਗਿਆ, ਮਤਲਬ ਨਹੀਂ ਕਰਿਆ ਉਹਨੇ, ਮੇਰੀ ਕਿਸ਼ਤ ਕੁਸ਼ਤ ਨਾ ਭਰੀ ਗਈ ਤੇ ਮੈਨੂੰ ਫਾਈਨ ਪੈ ਗਿਆ।
ਹਾਂਜੀ ਹਾਂਜੀ।
ਹਾਲਾਂਕਿ ਮੈਂ ਰੋਜ਼ ਭਰਦਾ ਸੀ ਆਹੀ ਮਹੀਨੇ ਜਾਂ ਹੋਰ ਮੋਟਰਸਾਈਕਲ ਦੀ, ਤੇ ਉਹਦੇ ਮੈਂ ਬਾਹਰ 'ਚ ਹੀ ਰੰਮੀਗਾ ਖਾ ਹਾਜ਼ਰ ਜਾ ਕੇ, ਮਤਲਬ ਇਹ ਗੱਲ ਤਾਂ ਨਹੀਂ ਹੁੰਦੀ?
ਅੱਛਾ। ਨਾ ਨਾ ਨਾ, ਲਗਭਗ ਛੇ ਸਾਲ ਹੋ ਗਏ ਆਪਾਂ ਫੀਲਡ 'ਚ ਹੀ ਰਹਿ ਰਹੇ ਹਾਂ।
ਅੱਛਾ ਚਲੋ।
ਵਾਹਿਗੁਰੂ ਦੀ ਕਿਰਪਾ ਨਾਲ ਸੱਠ ਪੈਂਹਠ ਸਕੂਲ ਕਾਲਜ ਆ ਜਿਨ੍ਹਾਂ ਵਿੱਚ ਮੈਂ ਲੈਕਚਰ ਕਰ ਰਿਹਾ ਆਪਣੇ ਬਠਿੰਡੇ ਇਲਾਕੇ ਵਿੱਚ।
ਹਾਂ,
ਤੇ
ਕਿਉਂਕਿ ਮੈਂ ਆਪਦੇ ਦੋਸਤਾਂ ਨੂੰ ਬੇਨਤੀ ਕਰਦਾ ਵਾਕਈ ਬਾਕਮਾਲ ਜਿਹੜੀਆਂ ਗੱਲਾਂ ਬਾਈ ਜੀ ਬੋਲ ਰਿਹਾ, ਸੱਚਾ ਸੁੱਚਾ ਗੁਰਸਿੱਖ ਬੰਦਾ, ਜ਼ਰੂਰ ਇਹਨਾਂ ਦੀ ਜਿਹੜੀ ਮੈਡੀਸਨ ਤੇ ਤੁਸੀਂ ਥੋੜ੍ਹੀ ਜਿਹੀ ਇੱਕ ਵਾਰੀ ਲੈ ਕੇ ਦੇਖੋ, ਜ਼ਰੂਰ ਰਿਜ਼ਲਟ ਮਿਲਣਗੇ, ਬਹੁਤ ਤਕੜੇ ਰਿਜ਼ਲਟ ਮਿਲਣਗੇ ਜਿਹੜੇ ਹਿਸਾਬ ਨਾਲ ਬਾਈ ਜੀ ਕਹਿ ਰਹੇ ਆ ਤੇ ਮੈਂ ਯੂਜ਼ ਕਰ ਰਿਹਾ। ਹਾਂਜੀ, ਕੋਲਗੇਟ।
ਆਪਾਂ ਦੇਖ ਰਹੇ ਹਾਂ ਲੋਕ ਥੱਬਾ ਥੱਬਾ ਦਵਾਈਆਂ ਖਾ ਰਹੇ ਆ, ਹਰ ਇੱਕ ਦੇ ਫਰਿੱਜ ਦੇ ਉੱਤੇ ਟੋਕਰੀ ਪਈ ਹੁੰਦੀ ਆ, ਹਨਾ, ਇੰਨੀਆਂ ਇੰਨੀਆਂ ਦਵਾਈਆਂ।
ਹੂੰ, ਬਿਲਕੁਲ।
ਇਹ ਫੂਡ ਸਪਲੀਮੈਂਟ ਹੈ, ਕੋਈ ਮੈਡੀਸਨ ਕੋਈ ਦਵਾਈ ਨਹੀਂ ਹੈ, ਇਹ ਜੜ ਤੋਂ ਬਿਮਾਰੀ ਨੂੰ ਖਤਮ ਕਰਦੇ ਆ ਜੀ।
ਕੋਲਗੇਟ ਬਾਰੇ ਕੀ ਦੱਸਦੇ ਸੀ
ਕੋਲਗੇਟ ਜੇ ਸਿਰ ਦਰਦ ਕਰਦਾ ਸਿਰ ਤੇ ਲਗਾ ਲਓ, ਅਸੀਂ ਰਿਜ਼ਲਟ ਜੋ ਲੈ ਚੁੱਕੇ ਆ। ਅੱਡੀਆਂ ਪਾਟੀਆਂ ਅੱਡੀਆਂ ਤੇ ਲਗਾ ਲਓ, ਜ਼ਖਮ ਹੋਇਆ ਨੂੰ ਜ਼ਖਮ ਤੇ ਲਗਾ ਲਓ, ਤੇਜ਼ਾਬ ਬਣਿਆ ਤਾਂ ਮਾੜੀ ਜਿਹੀ ਨੂੰ ਘੋਲ ਕੇ ਪੀ ਲਓ, ਠੰਡਕ ਪਾ ਦਿੰਦੀ ਹੈ ਅੰਦਰ ਜੀ। ਤੇਜ਼ਾਬ ਤੇ ਬਹੁਤ ਵਧੀਆ ਰਿਜ਼ਲਟ ਹੈ ਇਹਦੇ।
ਇਹਦੇ?
ਹਾਂਜੀ, ਦੰਦਾਂ ਲਈ ਤਾਂ ਇੱਕ ਵਰਦਾਨ ਹੀ ਹੈ ਇਹ। ਮੂੰਹ ਦੇ ਕੈਂਸਰ ਤੱਕ ਸਾਡੇ ਰਿਜ਼ਲਟ ਡੈਂਟ ਦੇ ਆ ਚੁੱਕੇ ਆ ਜੀ। ਐਨੀ ਬੈਸਟ ਸਾਡੀ ਡੈਂਟ ਹੈ ਜੀ। ਦੋ ਸੌ ਸੱਠ ਰੁਪਏ ਦੀ ਹੈ, ਲਗਭਗ ਦੋ ਢਾਈ ਮਹੀਨੇ ਚੱਲ ਜਾਂਦੀ ਹੈ ਇਹ, ਮਾੜੀ ਜਿਹੀ ਲੱਗਦੀ ਹੈ ਜੀ, ਐਨੀ ਬੈਸਟ।
ਹੂੰ,
ਲਗਭਗ ਜਿੰਨੇ ਵੀ ਫੂਡ ਸਪਲੀਮੈਂਟ ਆ ਸਾਡੇ ਬੇਸ਼ਕਮਾਲ ਰਿਜ਼ਲਟ ਹੈ ਤੇ ਆਨੰਦ ਆ ਰਿਹਾ। ਪੁੰਨ ਸੇਵਾ ਸੀ ਇੱਥੋਂ ਤੱਕ ਕਿ ਉਹਦੇ ਬੱਲੋ ਮਾਤਾ ਜੀ ਮਿਲੇ, ਉਹਨਾਂ ਨੂੰ ਇੰਨੀ ਜ਼ਿਆਦਾ ਪ੍ਰੋਬਲਮ ਸੀਗੀ ਤੇ ਮਾਤਾ ਕਹਿੰਦੀ ਪੁੱਤ ਦੋ ਟਾਈਮ ਮੈਂ ਤੁਹਾਡੀ ਅਰਦਾਸ ਕਰਕੇ ਆਉਣੀ ਆ ਗੁਰੂ ਘਰ ਜਾ ਕੇ, ਮੈਨੂੰ ਬਚਾਤਾ ਕਹਿੰਦੇ।
ਤੁਸੀਂ ਕਿੰਨੇ ਬੱਚਿਆਂ ਨੂੰ ਪੜ੍ਹਾਉਂਦੇ ਹੋ, ਕੀ ਗੱਲਬਾਤ ਹੈ?
ਮੇਰੇ ਕੋਲੇ ਸੱਠ ਪੈਂਹਠ ਸਕੂਲ ਕਾਲਜ ਆ ਜੀ ਬਠਿੰਡੇ ਇਲਾਕੇ ਦੇ ਵਿੱਚ, ਪੰਦਰਾਂ ਕੁ ਕਾਲਜ ਹੈ, ਪੰਜਾਹ ਕੁ ਸਕੂਲ ਹੈ, ਜਿਨ੍ਹਾਂ ਵਿੱਚ ਮੋਰਲ ਵੈਲਿਊ ਮੈਂ ਗੁਰਬਾਣੀ ਦੇ ਲੈਕਚਰ ਕਰਦਾ, ਪ੍ਰਚਾਰ ਕਰਦਾ।
ਅੱਛਾ ਅੱਛਾ, Thank you, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵੱਡੀ ਗੱਲ ਹੈ।
ਤੇ ਇੱਕ ਸਾਡਾ ਪ੍ਰੋਡਕਟ ਹੋਰ ਆ ਜਿਹੜਾ ਮੇਰੇ ਕੋਲੇ ਹੈਗਾ ਨੀ ਗਾ, ਦੱਸਣਾ ਚਾਹਾਂਗਾ।
ਦੱਸ ਦਿਓ ਵੀ, ਦੱਸ ਦਿਓ, ਕੋਈ ਬਾਤ ਨਹੀਂ।
ਸਾਡਾ ਇੱਕ ਫੈਮੀਨਿਊ ਹੈ ਓਨਲੀ ਲੇਡੀਜ਼ ਵਾਸਤੇ। ਲੇਡੀਜ਼ ਨੂੰ ਮੈਨੂੰ ਤਾਂ ਹੁਣ ਪਤਾ ਲੱਗਿਆ।
ਉਹ ਸੱਚ ਇੱਕ ਹੋਰ ਹੋਰ ਆਹ ਯਾਦ ਰੱਖਿਓ, ਇੱਕ ਤੁਸੀਂ ਕਹਿੰਦੇ ਸੀ ਜਿਹੜੇ ਫੇਸ ਬਹੁਤ ਘੈਂਟ ਬਣਾਉਂਦੇ ਆ, ਵਿਆਹ ਵਾਲੇ ਬਹੁਤ ਮੁੰਡੇ, ਵਿਆਹ ਵਾਲੇ ਬਹੁਤ ਕੁੜੀਆਂ ਤੇ ਸਮਾਂ ਆ ਰਿਹਾ ਜੀ, ਮੂਹਰੇ ਸੀਜ਼ਨ ਵੀ ਆ ਰਿਹਾ, ਉਹਦੇ ਵਾਸਤੇ ਕੀ ਹੈ ਜਿਹੜੀ ਕਿ ਤੁਸੀਂ ਕਹਿੰਦੇ ਫੇਸ ਨੂੰ ਜਮਾ ਮਤਲਬ?
ਹਾਂਜੀ ਹਾਂਜੀ, ਉਹ ਕੱਲੀਆਂ ਕੁੜੀਆਂ ਵਾਸਤੇ ਆ ਜੀ।
ਅੱਛਾ, ਲੜਕਿਆਂ ਵਾਸਤੇ ਨਹੀਂ, ਲੜਕੀਆਂ ਵਾਸਤੇ।
ਨਹੀਂ, ਕੱਲੀਆਂ ਕੁੜੀਆਂ ਵਾਸਤੇ, ਲੇਡੀਜ਼ ਵਾਸਤੇ।
ਹਾਂ,
ਸੱਤਰ ਤੋਂ ਅੱਸੀ ਪਰਸੈਂਟ ਲੇਡੀਜ਼ ਨੂੰ ਪ੍ਰੋਬਲਮ ਹੈ ਮੈਨਸ ਦੀ, ਲਕੋਰੀਆ ਦੀ ਪੇਨ ਹੁੰਦੀ ਹੈ, ਬੱਚੇਦਾਨੀ ਚ ਰਸੌਲੀਆਂ, ਮੂੰਹ ਤੇ ਲੜਕੀਆਂ ਦੇ ਵਾਲ ਤੇ ਕਰਾ ਰਹੇ ਆ, ਆਪਾਂ ਦੇਖ ਰਹੇ ਆ ਚਿਹਰੇ ਤੇ।
ਹੂੰ ਹੂੰ
ਉਹ ਪੀਣ ਵਾਲੀ ਸੀਸੀ ਹੈ ਜੀ, ਡੇਢ ਚਮਚਾ ਉਹਦਾ ਸੁਬਾਹ ਪੀਣਾ, ਡੇਢ ਚਮਚਾ ਸ਼ਾਮ ਨੂੰ ਪੀਣਾ। ਸਾਡੇ ਕੋਲ ਰਿਜ਼ਲਟ ਆਇਆ, ਰਿਜ਼ਲਟ ਹੈਰਾਨੀਜਨਕ ਰਿਜ਼ਲਟ ਆਇਆ ਜੀ, ਬਹੁਤ ਬੈਸਟ। ਫੇਸ ਤੇ ਤਾਂ ਕਿੰਨੇ ਮਰਜ਼ੀ ਮੂੰਹ ਤੇ ਹੋਣ ਦਾਣੇ, ਝੋੜੀਆਂ, ਦਾਗ, ਚਮਕਣ ਲੱਗ ਜਾਂਦਾ ਚਿਹਰਾ ਓਨਲੀ ਲੇਡੀਜ਼ ਦਾ।
ਓਨਲੀ ਲੇਡੀਜ਼, ਜੈਂਟਸ ਨੋ।
ਹਾਂ, ਉਹ ਲੇਡੀਜ਼ ਵਾਸਤੇ ਆ ਸਾਡਾ, ਨੋ ਲੇਡੀਜ਼ ਵਾਸਤੇ ਆ ਜੀ।
ਚਲੋ ਜੀ,
ਤੇ ਬੱਚੇਦਾਨੀ ਵਿੱਚ ਰਸੌਲੀਆਂ ਸਾਡੇ ਉਹਦੇ ਵੀ ਉਹਦੇ ਰਿਜ਼ਲਟ ਆ ਚੁੱਕੇ ਆ।
ਓਕੇ ਜੀ,
ਹਾਂਜੀ, ਬਹੁਤ ਬੈਸਟ ਰਿਜ਼ਲਟ ਆ ਸਾਡੇ ਫੈਮਿਲੀ ਦੇ, ਬਾਕੀ ਤੁਸੀਂ ਯੂਜ਼ ਕਰਿਓ। ਤੇ ਬਹੁਤ ਬਹੁਤ ਧੰਨਵਾਦ ਜੀ, ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ।